ਸਾਰੀ ਸੰਗਤ ਦੇ ਦਿਲ ਵਿੱਚ ਕੇਵਲ ਆਤਮਿਕ ਉੱਨਤੀ ਦੀ ਮਾਤਰ ਚਾਹ ਹੁੰਦੀ ਸੀ। ਬਸ ਇਹ ਖਿੱਚ ਭਾਈ ਆਦਮ ਜੀ ਨੂੰ ਇੱਥੇ ਨਿਵਾਸ ਕਰਨ ਲਈ ਪ੍ਰੇਰਿਤ ਕਰਨ ਲੱਗੀ। ਉਹਨਾਂ ਨੇ ਗੁਰੂ ਦੇ ਚੱਕ ਵਿੱਚ ਹੀ ਆਪਣਾ ਵੱਖ ਵੱਲੋਂ ਘਰ ਬਣਾ ਲਿਆ ਤੇ ਚੰਗੇ ਅਮੀਰ ਬਖਤਾਵਰ ਹੋਣ ਦਾ ਸਵਾਂਗ ਤਿਆਗ ਕੇ ਇੱਕ ਆਮ ਜਿਹੇ ਇਨਸਾਨ ਦੀ ਤਰ੍ਹਾਂ ਜੀਵਨ ਬਤੀਤ ਕਰਨਾ ਸ਼ੁਰੂ ਕਰ ਦਿੱਤਾ। ਉਹ ਪਤੀ ਪਤਨੀ ਪ੍ਰਭਾਤ ਉੱਠ ਕੇ ਜੰਗਲ ਵਿੱਚ ਚਲੇ ਜਾਂਦੇ, ਉੱਥੇ ਵੱਲੋਂ ਬਾਲਣ ਦੀਆਂ ਲੱਕੜੀਆਂ ਦੇ ਪੰਡ ਚੁੱਕ ਕੇ ਪਰਤ ਆਉਂਦੇ। ਪਰ ਭਾਈ ਆਦਮ ਜੀ ਆਪਣੇ ਸਿਰ ਵਾਲਾ ਬੋਝਾ ਬਾਜ਼ਾਰ ਵਿੱਚ ਵਿਕਰੀ ਕਰ ਦਿੰਦੇ ਤੇ ਉਹਨਾਂ ਦੀ ਪਤਨੀ ਆਪਣੇ ਵਾਲਾ ਬੋਝਾ ਘਰ ਦੀ ਜ਼ਰੂਰਤ ਲਈ ਇਹਨਾਂ ਲੱਕੜੀਆਂ ਦੇ ਬਾਲਣ ਦੇ ਰੂਪ ਵਿੱਚ ਪ੍ਰਯੋਗ ਕਰਦੀ। ਪਰ ਇਸ ਗੱਠੜ ਵੱਲੋਂ ਕੁਝ ਲੱਕੜੀਆਂ ਬਚੀਆਂ ਰਹਿੰਦੀਆਂ ਸਨ, ਜੋ ਕਿ ਹੌਲੀ-ਹੌਲੀ ਇੱਕ ਵੱਡੇ ਭੰਡਾਰ ਦੇ ਰੂਪ ਵਿੱਚ ਇਕੱਠੀਆਂ ਹੁੰਦੀਆਂ ਗਈਆਂ। ਸ਼ੀਤ ਰੁੱਤ ਸੀ, ਬਹੁਤ ਠੰਡ ਦੇ ਦਿਨ ਸਨ। ਇੱਕ ਦਿਨ ਗੁਰੂ ਸਾਹਿਬ ਜੀ ਦੇ ਦਰਸ਼ਨਾਂ ਨੂੰ ਦੂਰ-ਦੂਰ ਵੱਲੋਂ ਸੰਗਤਾਂ ਆਈਆਂ ਹੋਈਆਂ ਸੀ ਕਿ ਅਚਾਨਕ ਵਰਖਾ ਹੋਣ ਲੱਗੀ, ਜਿਸ ਕਾਰਨ ਸਰਦੀ ਵੱਧਦੀ ਚਲੀ ਗਈ ਤੇ ਵਰਖਾ ਰੁਕਣ ਦਾ ਨਾਮ ਹੀ ਨਹੀਂ ਲੈ ਰਹੀ ਸੀ। 2-3 ਦਿਨ ਮੀਂਹ ਇਸ ਪ੍ਰਕਾਰ ਬਣਿਆ ਰਿਹਾ। ਇਸ ਵਿੱਚ ਲੰਗਰ ਵਿੱਚ ਬਾਲਣ ਖਤਮ ਹੋ ਗਿਆ, ਭੋਜਨ ਤਿਆਰ ਕਰਨ ਵਿੱਚ ਅੜਚਣ ਪੈਦਾ ਹੋ ਗਈ। ਜਿਵੇਂ ਹੀ ਇਸ ਗੱਲ ਦਾ ਭਾਈ ਆਦਮ ਜੀ ਨੂੰ ਪਤਾ ਹੋਇਆ, ਉਹ ਆਪਣੇ ਘਰ ਵੱਲੋਂ ਇਕੱਠਾ ਕੀਤਾ ਹੋਇਆ ਬਾਲਣ ਚੁੱਕ ਕੇ ਲੰਗਰ ਲਈ ਲਿਆਉਣ ਲੱਗੇ ਤੇ ਉਹਨਾਂ ਦੀ ਪਤਨੀ ਨੇ ਜਦੋਂ ਸੰਗਤ ਨੂੰ ਠੰਡ ਨਾਲ ਠਿਠਰਦੇ ਹੋਏ ਵੇਖਿਆ ਤਾਂ ਉਸਨੇ ਵੀ ਘਰ ਵਿੱਚ ਇਕੱਠੇ ਕੀਤੇ ਹੋਏ ਲੱਕੜੀ ਦੇ ਕੋਇਲੇ ਅੰਗੀਠੀਆਂ ਵਿੱਚ ਜਲਾ ਕੇ ਸੰਗਤ ਦੇ ਸਾਹਮਣੇ ਅੱਗ ਸੇਕਣ ਲਈ ਧਰ ਦਿੱਤੇ। ਸੰਗਤ ਨੇ ਰਾਹਤ ਦੀ ਸਾਹ ਲਈ। ਜਦੋਂ ਆਰਾਮ ਘਰ ਵਿੱਚ ਗੁਰੂ ਸਾਹਿਬ ਜੀ ਸੰਗਤ ਦੀ ਸੁੱਧ ਲੈਣ ਪੁੱਜੇ ਤਾਂ ਉਹਨਾਂ ਨੇ ਪਾਇਆ ਕਿ ਸੰਗਤ ਬਹੁਤ ਖੁਸ਼ ਆ। ਉਹਨਾਂ ਨੇ ਪੁੱਛਿਆ, ਇਹਨਾਂ ਅੰਗੀਠੀਆਂ ਨੂੰ ਜਲਾ ਕੇ ਸਾਰੇ ਡੇਰਿਆਂ ਵਿੱਚ ਪਹੁੰਚਾਉਣ ਵਾਲੇ ਤੇ ਲੰਗਰ ਲਈ ਸੁੱਕੀਆਂ ਲੱਕੜੀਆਂ ਲਿਆਉਣ ਦੀ ਸੇਵਾ ਕਿਸਨੇ ਕੀਤੀ ਏ? ਤਾਂ ਪਤਾ ਹੋਇਆ ਭਾਈ ਆਦਮ ਤੇ ਉਹਨਾਂ ਦੀ ਪਤਨੀ ਨੇ ਇਹ ਸੇਵਾ ਕੀਤੀ ਏ। ਇਹ ਜਾਣ ਕੇ ਗੁਰੂ ਸਾਹਿਬ ਜੀ ਬਹੁਤ ਖੁਸ਼ ਹੋਏ। ਉਹਨਾਂ ਨੇ ਭਾਈ ਆਦਮ ਜੀ ਨੂੰ ਆਪਣੇ ਦਰਬਾਰ ਵਿੱਚ ਸੱਦ ਕੇ ਕਿਹਾ, ਅਸੀਂ ਤੁਹਾਡੀ ਸੇਵਾ ਵੱਲੋਂ ਬਹੁਤ ਖੁਸ਼ ਹੋਏ ਹਾਂ, ਤੁਸੀਂ ਮੰਗੋ ਕੀ ਮੰਗਦੇ ਹੋ? ਭਾਈ ਆਦਮ ਜੀ ਹੁਣ ਦਿਲੋਂ ਨਿਸ਼ਕਾਮ ਹੋ ਚੁੱਕੇ ਸਨ। ਉਹਨਾਂ ਨੇ ਸਿਰ ਨੀਵਾਂ ਕਰ ਲਿਆ ਤੇ ਕਿਹਾ, ਮੈਨੂੰ ਤੁਹਾਡੀ ਕਿਰਪਾ ਨਜ਼ਰ ਚਾਹੀਦੀ ਏ। ਤੁਸੀਂ